ਅੰਮ੍ਰਿਤਸਰ ਦੇ ਵਿੱਚ ਇਮੀਗ੍ਰੇਸ਼ਨ ਦਫ਼ਤਰ ਦੇ ਨਾਲ ਜੁੜੇ ਇੱਕ ਕਥਿਤ ਧੋਖਾਧੜੀ ਦੇ ਮਾਮਲੇ ਦੇ ਵਿੱਚ ਪੰਝੱਤਰ ਵਿਦਿਆਰਥੀਆਂ ਤੇ ਉਹਨਾਂ ਦੇ ਪਰਿਵਾਰਾਂ ਦੇ ਰਣਜੀਤ ਐਵਨਿਊ ਸਥਿਤ ਇੱਕ ਟਰੈਵਲ ਏਜੰਟ ਤੇ ਕਈ ਲੱਖਾਂ ਰੁਪਏ ਲੈ ਕੇ ਵਿਦੇਸ਼ ਭੱਜਣ ਦਾ ਦਾਅਵਾ ਜਿਹੜਾ ਕਿ ਕੀਤਾ, ਪੈਸੇ ਨਾ ਵਾਪਸ ਕਰਨ ਦਾ ਦੋਸ਼ ਲਗਾਇਆ। ਪੀੜਤ ਪਰਿਵਾਰਾਂ ਨੇ ਏਡੀਸੀ ਦਫ਼ਤਰ ਦੇ ਵਿੱਚ ਇਕੱਠੇ ਹੋ ਕੇ ਮੰਗ ਪੱਤਰ ਦਿੱਤਾ, ਜਿੱਥੇ ਕਿ ਨਿਰਵੈਲ ਸਿੰਘ ਸਮੇਤ ਹੋਰਨਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਆਪਣੀ ਧੀ ਜਾਂ ਬੇਟੇ ਦੇ ਵੀਜ਼ੇ ਦੇ ਲਈ ਕਰਜ਼ੇ ਚੱਕ ਕੇ, ਗਹਿਣੇ ਵੇਚ ਕੇ ਜਾਂ ਵਿਆਜੀ ਰਾਸ਼ੀਆਂ ਤੇ ਚਾਰ ਲੱਖ ਤੋਂ ਦਸ ਲੱਖ ਦੀਆਂ ਰਕਮਾਂ ਜਿਹੜੀਆਂ ਨੇ ਅਦਾ ਕੀਤੀਆਂ ਨੇ। ਉਹਨਾਂ ਨੇ ਦੱਸਿਆ ਹੈ ਕਿ ਪਹਿਲਾਂ ਅਫਸਰ ਲੈਟਰ ਦੇ ਕੇ ਫੀਸ ਵਸੂਲ ਲਿੱਤੀ ਗਈ, ਬਾਅਦ ਵਿੱਚ ਏਜੰਟਾਂ ਨੇ ਹੋਰ ਫੀਸਾਂ ਦੀ ਮੰਗ ਕੀਤੀ ਤੇ ਪੈਸੇ ਵਾਪਸ ਮੰਗਣ ਤੇ ਪਾਸਪੋਰਟ ਰੋਕਣ ਸਮੇਤ ਰੁਕਾਵਟਾਂ ਖੜੀਆਂ ਕੀਤੀਆਂ। ਏਡੀਸੀ ਰੋਹਿਤ ਗੁਪਤਾ ਨੇ ਮਾਮਲੇ ਦੀ ਗੰਭੀਰਤਾ ਨੂੰ ਵੇਖਦਿਆਂ ਹੋਇਆਂ ਸ਼ਿਕਾਇਤ ਕਮਿਸ਼ਨਰੇਟ ਦੇ ਰੂਰਲ ਪੁਲਿਸ ਨੂੰ ਭੇਜ ਦਿੱਤੀਆਂ ਗਈਆਂ ਨੇ। ਏਜੰਟ ਦਾ ਲਾਇਸੈਂਸ ਰੱਦ ਕਰਨ ਜਾਂ ਫਰਾਡਡ ਕਾਰਵਾਈ ਸਾਹਮਣੇ ਆਉਣ ਤੇ ਸਖਤ ਕਾਰਵਾਈ ਕਰਨ ਦਾ ਭਰੋਸਾ ਦਿੱਤਾ। ਪੀੜਤਾਂ ਨੇ ਤੁਰੰਤ ਰਾਹਤ ਵਜੋਂ ਪਾਸਪੋਰਟ ਜਾਰੀ ਕਰਨ, ਚੈੱਕਾਂ ਤੇ ਏਜੰਟ ਕੰਪਨੀਆਂ ਦੇ ਖਾਤਿਆਂ 'ਚ ਜਾਂਚ ਦੀ ਮੰਗ ਕੀਤੀ ਹੈ ਤਾਂ ਜੋ ਹੋਰ ਲੋਕ ਇਸ ਧੋਖਾਧੜੀ ਦਾ ਸ਼ਿਕਾਰ ਨਾ ਹੋਣ।
ਹਾਂਜੀ ਸਰ, ਕਿਹੜੀ ਦਰਖਾਸਤ ਦਿੱਤੀ ਅੱਜ ਲੋਕਾਂ ਨੇ, ਕੀ ਇਹ ਮਾਮਲਾ ਸਾਰਾ?
ਸੋ ਇਹਦੇ ਵਿੱਚ ਕੋਈ ਰਣਜੀਤ ਐਵਨਿਊ ਦੇ ਵਿੱਚ ਇੱਕ ਟਰੈਵਲ ਏਜੰਟ ਨੇ ਅ, ਪ੍ਰਭ ਦੇ ਨਾਂ ਤੋਂ, ਪ੍ਰਭ ਡੋਟ ਕਾਮ, ਉਹਨਾਂ ਦੇ ਨਾਲ ਇਹਨਾਂ ਨੇ ਲੋਕਾਂ ਨੇ ਆ ਕੇ ਦੱਸਿਆ ਕਿ ਵੀ ਸਾਡੇ ਨਾਲ ਇਹਨਾਂ ਨੇ ਫਰਾਡ ਕੀਤਾ। ਜਿਹੜੀ ਇਹ ਐਪਲੀਕੇਸ਼ਨ ਹੈਗੀ ਹੈ, ਤਕਰੀਬਨ ਸੱਤਰ ਅੱਸੀ ਬੰਦਿਆਂ ਦੀ ਸਾਈਨਡ ਐਪਲੀਕੇਸ਼ਨ ਸਾਨੂੰ ਦਿੱਤੀ ਗਈ ਹੈ, ਜਿਹੜੀ ਕਿ ਅਸੀਂ ਪੁਲਿਸ ਅਥਾਰਟੀਜ਼ ਨੂੰ ਮਾਰਕ ਕਰ ਰਹੇ ਹਾਂ ਤਾਂ ਕਿ ਫਰਦਰ ਇਹਦੇ ਉੱਤੇ ਇਨਵੈਸਟੀਗੇਸ਼ਨ ਡੂੰਘਾਈ ਦੇ ਨਾਲ ਕੀਤੀ ਜਾ ਸਕੇ।
ਇਹ ਬਾਰ-ਬਾਰ ਜਾਣ ਵਾਸਤੇ ਭਰੇ ਰਹੇ ਪੈਸੇ?
ਇਹਦੇ ਬਾਰੇ ਇਹਨਾਂ ਨੇ ਇਮੀਗ੍ਰੇਸ਼ਨ ਵਾਸਤੇ ਹੀ ਦੱਸਿਆ। ਹਾਂ, ਜਿਹੜੀ ਸੈਪਰੇਟ ਡਿਟੇਲਸ ਹੈ ਇਸ ਐਪਲੀਕੇਸ਼ਨ 'ਚ, ਇਹਨਾਂ ਨੇ ਕਲੱਬ ਕਰਕੇ ਐਪਲੀਕੇਸ਼ਨ ਦਿੱਤੀ ਹੈ ਜਿਹੜੇ ਸਾਰੇ ਪੀੜਤ।
ਮੈਂ ਆਪਣੀ ਬੇਟੀ ਦਾ ਪ੍ਰਭ ਵੀਜ਼ਾ ਵਾਲਿਆਂ ਕੋ ਅ, ਵੀਜ਼ਾ ਲਵਾਇਆ ਸੀਗਾ।
ਹੂੰ।
ਅ, ਫਾਈਲ ਲਾਈ ਸੀਗੀ ਇਹਨਾਂ ਦੀ, ਆਸਟ੍ਰੇਲੀਆ ਭੇਜਣ ਵਾਸਤੇ ਲਾਈ ਸੀਗੀ।
ਕਿੱਥੇ ਭੇਜਣਾ ਹੈ? ਕਿੰਨੇ ਲੱਖ?
ਮੈਂ ਇਹਨਾਂ ਨਾਲ ਸਾਢੇ ਚੌਦਾਂ ਲੱਖ ਦੀ ਗੱਲ ਹੋਈ ਸੀ ਇਹਨਾਂ ਨਾਲ, ਤੇ ਸਾਢੇ ਚੌਦਾਂ ਲੱਖ ਚੋਂ ਮੁੜ ਕੇ ਇਹਨਾਂ ਨੇ ਜਦੋਂ ਆਫਰ ਲੈਟਰ ਮੰਗਾ ਲਈ, ਇੰਟਰਵਿਊ ਹੋ ਗਈ, ਉਦੋਂ ਬਾਅਦ ਕਹਿੰਦੇ ਵੀ ਫੀਸ ਵੱਧ ਗਈ ਆ ਯੂਨੀਵਰਸਿਟੀ ਦੀ ਤੇ ਤੁਹਾਨੂੰ ਸਾਢੇ ਸਤਾਰਾਂ ਲੱਖ ਰੁਪਏ ਦੇਣਾ ਪੈਣਾ।
ਹੂੰ। ਅੱਛਾ।
ਤੇ ਅਸੀਂ ਚਲੋ ਬੱਚਾ ਭੇਜਣ ਕਰਕੇ ਅਸੀਂ ਯੈਸ ਕਰ ਦਿੱਤਾ ਫੇਰ ਇਹਨਾਂ ਨੂੰ ਵੀ ਕੋਈ ਗੱਲ ਨਹੀਂ ਕਿ ਚਲੋ ਸਾਢੇ ਸਤਾਰਾਂ ਤੇ ਫਿਰ ਅਸੀਂ ਸਾਢੇ ਸਤਾਰਾਂ ਭਰ ਦਿਆਂਗੇ।
ਆ ਮੁੰਡਾ ਦੇ ਦਿਓ। ਅੱਛਾ।
ਤੇ ਮੁੜ ਕੇ ਇਹਨਾਂ ਨੇ ਬੱਚੀ ਦਾ ਮੈਡੀਕਲ ਵੀ ਕਰਵਾ ਲਿਆ, ਪਾਸਪੋਰਟ ਵੀ ਲੈ ਲਿਆ ਇਹਨਾਂ ਨੇ ਜੀ।
ਹੂੰ। ਹੂੰ।
ਤੇ ਪਾਸਪੋਰਟ ਲੈਣ ਤੋਂ ਬਾਅਦ ਮੁੜ ਕੇ ਲਾਰੇ ਲਾਉਣ ਲੱਗ ਗਏ ਜੀ।